ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, A V eighteen News ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਫੈਸਟੀਵਲ ਆਫ ਲਾਈਟ, ਰੋਸ਼ਨੀ ਦਾ ਤਿਉਹਾਰ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ ਸਾਡੇ ਸ਼ਹਿਰ, ਸਾਡੇ ਸੂਬੇ, ਸਾਡੇ ਦੇਸ਼ ਤੇ ਦੇਸ਼ਾਂ ਵਿੱਚ ਵਿਦੇਸ਼ਾਂ 'ਚ ਵਸਦੇ ਸਾਡੇ ਭੈਣ ਭਰਾਵਾਂ 'ਚ ਪੂਰੀ ਸ਼ਰਧਾ ਤੇ ਪੂਰਾ ਉਤਸ਼ਾਹ ਹੈ। ਉਵੇਂ ਹੀ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਤਿਉਹਾਰ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਪੂਰੀ ਸ਼ਰਧਾ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, A V eighteen ਹਮੇਸ਼ਾ Diwali Wishes ਦੀ ਇੱਕ ਡਰਾਈਵ ਚਲਾਉਂਦਾ, ਜਿਹਦੇ ਵਿੱਚ ਅਸੀਂ ਸ਼ਹਿਰ ਦੀਆਂ ਅਲੱਗ-ਅਲੱਗ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਸਾਡੇ ਸ਼ਹਿਰ ਦੇ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਲੈ ਕੇ ਜਾਂਦੇ ਹਾਂ, ਜਿੱਥੇ ਕਿ ਕੀ ਸਕੀਮਸ ਨੇ, ਕੀ ਉਹਨਾਂ ਵੱਲੋਂ ਤੁਹਾਡੇ ਲਈ ਬੈਨੀਫਿਟ ਸਕੀਮਾਂ ਨੇ ਦੀਵਾਲੀ ਦੇ ਉੱਤੇ ਲਾਂਚ ਕੀਤੀਆਂ ਗਈਆਂ ਨੇ, ਸਭ ਤੋਂ ਤੁਹਾਨੂੰ ਜਾਣੂ ਕਰਾਉਂਦੇ ਹਾਂ। ਤੇ ਮੇਨ ਗੱਲ ਹੁੰਦਾ ਵਾ ਕਿ ਉਹ ਸ਼ਖਸੀਅਤਾਂ ਤੋਂ ਤੁਹਾਨੂੰ ਇੱਕ ਮੈਸੇਜ ਦਵਾਈਏ, ਜਿਹਦੇ ਨਾਲ ਕਿ ਤੁਸੀਂ ਵੀ ਤਿਉਹਾਰ ਨੂੰ ਪੂਰੀ ਸ਼ਰਧਾ, ਉਤਸ਼ਾਹ ਤੇ ਉਲਾਸ ਨਾਲ ਮਨਾ ਸਕੋ। ਉਸੇ ਲੜੀ ਤਹਿਤ ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਸਾਡੇ ਸ਼ਹਿਰ ਦਾ ਉਹ ਜਿਹੜਾ ਇੰਸਟੀਚਿਊਟ ਹੈ, ਉਹ ਜਿਹੜਾ ਅਦਾਰਾ ਹੈ, ਉਹ ਜਿਹੜਾ ਸ਼ੋਰੂਮ ਹੈ, ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਹਾਈਵੇ ਦੇ ਉੱਤੇ ਜੀ ਪਾਲ ਹੁੰਡਾਈ, ਤੁਸੀਂ ਸਾਰੇ ਬਾਖੂਬੀ ਵਾਕਫ ਹੋ। ਆਓ ਗੱਲ ਕਰਦੇ ਹਾਂ ਉਹਨਾਂ ਦੇ ਓਨਰ Shaminder Mintu ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਸਰ welcome, Walia ਸਾਹਿਬ, ਵਡੇਰਾ ਸਾਹਿਬ, ਬਹੁਤ ਬਹੁਤ welcome ਤੁਹਾਡਾ।
Thank you sir, thanks a lot ਜੀ। ਸਰ, ਆਪਾਂ ਦੇਖਿਆ ਕਿ ਆਪਣੇ ਦੇਸ਼ ਦਾ ਸਭ ਤੋਂ ਬੜਾ, ਆਪਣੀ ਭਾਈਚਾਰਕ ਸਾਂਝ ਦਾ ਸਭ ਤੋਂ ਬੜਾ ਤਿਉਹਾਰ ਆਉਣ ਜਾ ਰਿਹਾ ਵਾ। ਮੇਨ ਗੱਲ ਹੈ ਜੀ ਕਿ ਸਨਾਤਨ ਦਾ ਪ੍ਰਮੁੱਖ ਤਿਉਹਾਰ ਹੈ ਤੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਇਸ ਟਾਈਮ ਤਿਆਰੀਆਂ ਪੂਰੇ ਜ਼ੋਰਾਂ ਤੇ ਨੇ। ਤਾਂ ਸਰ, ਤੁਹਾਡੇ ਸਾਡੇ ਚੈਨਲ ਦੇ ਰਾਹੀਂ ਕੀ ਬੈਸਟ ਵਿਸ਼ੇਸ ਦਵੋਗੇ?
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ welcome ਅਤੇ ਧੰਨਵਾਦ ਵੀ ਆ, ਕਿਉਂਕਿ ਜਿਹੜਾ ਤੁਹਾਡੀ ਡਿਊਟੀ ਲੱਗੀ ਹੋਈ ਆ ਸਾਰੇ ਸ਼ਹਿਰ ਦੇ ਵਿੱਚ, ਤਾਂ ਬੜਾ ਅੱਛਾ ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ। ਆਈ ਵਿਸ਼ ਕਿ ਜਿਹੜੀ ਆਉਣ ਵਾਲੇ ਤਿਉਹਾਰ ਨੇ, ਜਿਵੇਂ ਕਿ ਦੀਵਾਲੀ, ਬੰਦੀ ਛੋੜ ਦਿਵਸ, ਵਿਸ਼ਵਕਰਮਾ ਦਿਵਸ, ਫਿਰ ਸਾਰਿਆਂ ਨਾਲੋਂ ਬੜਾ ਜਿਹੜਾ ਤਿਉਹਾਰ ਹੈਗਾ ਗੁਰਪੁਰਬ, ਸਾਰਿਆਂ ਨਾਲੋਂ ਬੜਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆ ਰਿਹਾ, ਤਾਂ ਉਹ ਜਿਹੜੇ ਤਿਉਹਾਰ ਨੇ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੇ ਤਿਉਹਾਰ ਨੇ ਬਹੁਤ ਪੀਸਫੁਲ ਔਰ ਬੜੇ ਆਨੰਦਮਈ ਜਿਹੜੇ ਹੈਗੇ ਨੇ ਤਿਉਹਾਰ ਮਨਾਏ ਜਾਣ। ਅਤੇ ਆਪਾਂ ਇੱਕ ਹੋਰ ਕੋਸ਼ਿਸ਼ ਕਰੀਏ ਵੀ ਗਰੀਨ ਅਤੇ ਕਲੀਨ ਦੀਵਾਲੀ ਮਨਾਈਏ, ਔਰ ਉਹਦੇ ਨਾਲ ਨਾਲ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਲੋਕਲ ਪਰਚੇਜ਼ ਕਰੀਏ, ਜਿਹੜੇ ਆਪਣੇ ਛੋਟੇ ਜਿਹੜੇ ਹੈਗੇ ਨੇ ਸਾਡੇ ਕਾਰੋਬਾਰੀ ਨੇ, ਜਿਵੇਂ ਪਿੰਡਾਂ ਤੋਂ ਬਣਾ ਕੇ ਸਾਡੇ ਦੀਵੇ ਲੈ ਕੇ ਆਉਂਦੇ ਨੇ ਜਾਂ ਹੋਰ ਜਿਹੜੀਆਂ ਮਿੱਟੀ ਦੇ ਬਰਤਨ ਲੈ ਕੇ ਆਉਂਦੇ ਨੇ, ਜਾਂ ਲੋਕਲ ਪਰਚੇਜ਼ ਆਪਾਂ ਕਰੀਏ। ਔਨਲਾਈਨ ਨੂੰ ਘਟਾਇਆ ਜਾਵੇ ਥੋੜ੍ਹਾ ਜਿਹਾ, ਵੀ ਕੋਸ਼ਿਸ਼ ਕਰੀਏ ਵੀ ਲੋਕਲ ਦੇ ਵਿੱਚ ਗਰੋਥ ਹਰੇਕ ਦੇ ਆਵੇ ਨਾਲ। ਤਾਂ ਇਹਨਾਂ ਸ਼ਬਦਾਂ ਨਾਲ, ਇਹਨਾਂ ਮਤਲਬ ਵਿਸ਼ਿਸ ਨਾਲ ਸਾਰਿਆਂ ਨੂੰ ਇੱਕ ਵਾਰੀ ਫੇਰ ਦੀਵਾਲੀ, ਵਿਸ਼ਵਕਰਮਾ ਦਿਵਸ ਅਤੇ ਬੰਦੀ ਛੋੜ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਆਸ ਕਰਦਾ ਕਿ ਜਿਹੜੇ ਆਉਣ ਵਾਲੇ ਤਿਉਹਾਰ ਨੇ ਬਹੁਤ ਵਧੀਆ ਖੁਸ਼ੀਆਂ ਲੈ ਕੇ ਆਉਣ।
Thank you.
ਤੁਸੀਂ ਜਿਵੇਂ Shaminder Mintu ਜੀ ਦੀ ਗੱਲ ਸੁਣੀ, ਸਾਡੀ ਜਿਹੜਾ ਇੱਕ ਮੁਹਿੰਮ ਚੱਲ ਰਹੀ ਹੈ, ਇੱਕ ਇਨੀਸ਼ੀਏਟਿਵ, ਇੱਕ ਕੰਪੇਨ ਚੱਲ ਰਹੀ ਹੈ ਕਿ ਕਿਉਂ ਨਾ ਇਸ ਵਾਰੀ ਜਿਹੜੀ ਦੀਵਾਲੀ ਹੈ ਉਹ ਆਪਾਂ ਗ੍ਰੀਨ ਮਨਾਈਏ, ਇਹੋ ਜਿਹੇ ਕਰੈਕਰਸ ਦੀ ਯੂਜ਼ੇਜ ਕਰੀਏ ਜਿਹੜੇ ਕਿ ਪੋਲਿਊਸ਼ਨ ਦੇ ਨਾਲ ਬਹੁਤ ਘੱਟ ਵਾਤਾਵਰਨ 'ਤੇ ਅਸਰ ਪਾਉਂਦੇ ਨੇ ਅਤੇ ਮੇਨ ਗੱਲ ਹੈ ਕਿ ਐਟਮੋਸਫੀਅਰ ਫਰੈਂਡਲੀ ਨੇ, ਗ੍ਰੀਨ ਕਰੈਕਰਸ ਨੇ। ਸਰ ਨੇ ਵੀ ਬੜਾ ਵਧੀਆ ਮੈਸੇਜ ਦਿੱਤਾ। ਸਰ, ਆਪਾਂ ਦੇਖਿਆ ਵਾ ਕਿ ਬਹੁਤ ਤੁਸੀਂ ਇਹ ਚੰਗੀ ਗੱਲ ਕਹੀ ਹੈ ਕਿ ਆਪਾਂ ਨੂੰ ਲੋਕਲ ਜਿਹੜੇ ਨੇ, ਲੋਕਲ ਫੋਰ ਵੋਕਲ ਦਾ ਜਾਂ ਵੋਕਲ ਫੋਰ ਲੋਕਲ ਦਾ ਜਿਹੜਾ ਇੱਕ ਚੱਲ ਰਿਹਾ ਕੰਪੇਨ, ਉਹਨੂੰ ਵੀ ਇੱਕ ਆਸਰਾ ਮਿਲਦਾ ਅਤੇ ਮੇਨ ਗੱਲ ਹੈ ਕਿ ਆਪਣਾ ਜਿਹੜੀ ਅਰਥ ਵਿਵਸਥਾ ਸਰ ਉਹ ਟਰੈਕ ਇਨ ਹੁੰਦੀ ਹੈ ਅਤੇ ਜ਼ਰੂਰਤਮੰਦ, ਲੋੜਵੰਦ ਅਤੇ ਛੋਟੇ ਜਿਹੜੇ ਕਾਰੋਬਾਰੀ ਨੇ ਉਹਨਾਂ ਨੂੰ ਬਹੁਤ ਇਸ ਚੀਜ਼ 'ਚ ਬਲ ਮਿਲਦਾ। ਤਾਂ ਸਰ, ਸਾਡੀ ਜਿਹੜਾ ਇਹ ਇਨੀਸ਼ੀਏਟਿਵ ਹੈ ਗ੍ਰੀਨ ਵਾਲਾ, ਕਿਰਪਾ ਕਰਕੇ ਇਹਦੇ ਬਾਰੇ ਸਰ ਤੁਸੀਂ ਜ਼ਰੂਰ ਕਹੋ, ਕਿਉਂਕਿ ਤੁਹਾਡਾ ਕਿਹਾ ਬੜਾ ਇੰਪੈਕਟ ਰੱਖਦਾ, ਲੋਕ ਮੰਨਦੇ ਨੇ। ਅਸੀਂ ਕਹਿੰਦੇ ਹਾਂ ਕਰੈਕਰਸ ਚਲਾਉਣੇ ਆ ਜੀ ਸਦਕੇ ਚਲਾਓ, ਬਟ ਆਪਣੀ ਸਿਹਤ ਦੇ ਨਾਲ ਨਾਲ ਵਾਤਾਵਰਨ ਦੀ ਸਿਹਤ ਦੀ ਵੀ ਜ਼ਿੰਮੇਵਾਰੀ ਆਪਣੀ ਉਹ ਬਣਦੀ ਹੈ।
ਸਰ, ਕਰੈਕਲਸ ਤਾਂ ਨਾ ਇੱਕ ਸ਼ਗਨ ਹੁੰਦਾ, ਉਹ ਕਰਨਾ ਵੀ ਜ਼ਰੂਰੀ ਹੁੰਦਾ, ਬਟ ਇਹ ਕੋਸ਼ਿਸ਼ ਕਰੋ ਵੀ ਆਪਾਂ ਜਿਹੜੇ ਨਾ ਪੋਲਿਊਸ਼ਨ ਫਰੀ ਜਿਹੜੇ ਹੈਗੇ ਨੇ ਉਹ ਕਰੈਕਲ ਚਲਾਏ। ਅੱਜ ਕੱਲ੍ਹ ਬੜਾ ਵਧੀਆ ਨਵੇਂ ਨਵੇਂ ਟੈਕਨੀਕਸ ਆ ਗਈਆਂ, ਨਵੇਂ ਨਵੇਂ ਸਿਸਟਮ ਆ ਗਿਆ, ਜਿਹੜੇ ਈਕੋ ਫਰੈਂਡਲੀ ਕਰੈਕਲਸ ਆਏ ਨੇ, ਤਾਂ ਆਪਾਂ we should use eco friendly crackers. ਤਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਆਪਾਂ ਜਿਹੜੇ ਘੱਟੋ ਘੱਟ ਕਰੈਕਲ ਯੂਜ਼ ਕੀਤੇ ਜਾਵੇ ਤਾਂ ਕਿ ਜਿਹੜਾ ਸਾਡਾ ਨਾ ਐਟਮੋਸਫੀਅਰ ਆ ਬਹੁਤ ਸੇਫ ਰਹੇ, ਪੋਲਿਊਸ਼ਨ ਫਰੀ ਰਹੇ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਪੋਲਿਊਸ਼ਨ ਦੀ ਜਿਹੜੀ ਮਾਤਰਾ ਵਾ ਬੜੀ ਵੱਧ ਜਾਂਦੀ ਹੈ, ਕਿਉਂਕਿ ਮੌਸਮ ਦਾ ਡਾਈਵਰਜਨ ਹੋ ਜਾਂਦਾ ਵਾ। ਮੇਨ ਗੱਲ ਹੈ ਜੀਰੀਆਂ ਦੀ ਵਾਢੀ ਹੋ ਕੇ ਚੁੱਕੀ ਹੈ, ਉਸ ਤੋਂ ਉੱਪਰ ਜਦੋਂ ਫਿਰ ਫਾਇਰ ਕਰੈਕਰਸ ਚੱਲਦੇ ਨੇ, ਉਹਨਾਂ ਦੇ ਨਾਲ ਪੋਲਿਊਸ਼ਨ ਦੇ ਅਸਥਮੈਟਿਕ ਹੋ ਗਏ, ਡਾਇਬੈਟਿਕ ਹੋ ਗਏ ਜਾਂ ਹੋਰ ਜਿਹੜੇ ਬੰਦੇ ਮਾਈਨਰ ਤੋਂ ਮੇਜਰ ਡਿਸੀਜ਼ ਦੇ ਨਾਲ ਐਡਿਕਟ ਨੇ, ਅਫੈਕਟਡ ਨੇ, ਉਹਨਾਂ ਨੂੰ ਬੜੀ ਦਿੱਕਤ ਆ ਜਾਂਦੀ ਹੈ। ਸਰ, ਆਪਾਂ ਦੇਖਿਆ ਕਿ ਇਹਨਾਂ ਟਾਈਮਾਂ ਦੇ ਵਿੱਚ ਦੀਪਮਾਲਾ ਅਤੇ ਜੇ ਦੀਵਿਆਂ ਦਾ ਤਿਉਹਾਰ ਹੈ, ਰੋਸ਼ਨੀ ਆਪਾਂ ਕਹਿੰਦੇ ਹਾਂ ਸਭ ਦੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਆਵੇ, ਤਾਂ ਸਰ ਆਮ ਜ਼ਿਆਦਾਤਰ ਕੀ ਹੋਇਆ ਪਿੱਛੇ ਜੇ ਤੋਂ ਇੱਕ ਕ੍ਰਾਈਟੀਰੀਆ ਚੇਂਜ ਹੋਇਆ ਕਿ ਲੋਕ ਔਨਲਾਈਨ ਵੱਲ ਜ਼ਿਆਦਾ ਹੋ ਗਏ, ਉਹਦੇ ਨਾਲ ਜਿੱਥੇ ਸਰ ਪਰਚੇਜ਼ਿੰਗ 'ਤੇ ਅਸਰ ਪਿਆ, ਉੱਥੇ ਬੰਦਿਆਂ ਦੀ ਸਿਹਤ 'ਤੇ ਵੀ ਅਸਰ ਪਿਆ ਵਾ ਜੀ। ਤਾਂ ਉੱਤੋਂ ਇਹ ਤਿੰਨ ਚੀਜ਼ਾਂ ਜੁੜਨੀਆਂ ਨੇ ਸਰ ਪੋਲਿਊਸ਼ਨ ਦੇ ਲਈ, ਤਾਂ ਇਹ ਤਿੰਨਾਂ ਚੀਜ਼ਾਂ ਨੂੰ ਆਪਾਂ ਰੋਕਣ ਲਈ ਜਿਹੜਾ ਸਟੈਪ ਹੈ ਸਰਕਾਰਾਂ ਵੀ ਚਲਾਉਂਦੀਆਂ ਨੇ, ਪ੍ਰਸ਼ਾਸਨ ਵੀ ਕਹਿੰਦਾ ਵਾ, ਉਹ ਸਾਰੀਆਂ ਚੱਲਣੀਆਂ ਚਾਹੀਦੀਆਂ ਨੇ। ਤਾਂ ਮਿੰਟੂ ਵੀਰ ਜੀ, ਤੁਹਾਡੇ ਹਿਸਾਬ ਦੇ ਨਾਲ ਹੋਰ ਵੀ ਬੜੇ ਵਧੀਆ ਢੰਗ ਹੋ ਸਕਦੇ ਨੇ ਹੋਰ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਜਾਂ ਹੋਰ ਸਨਾਤਨ ਦੇ ਜਿਹੜੇ ਆਪਣਾ ਇਹ ਪੁਰਾਣੀਆਂ ਰਵਾਇਤਾਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ, ਤਾਂ ਤੁਹਾਡੇ ਹਿਸਾਬ ਨਾਲ ਜਿਹੜੇ ਨਿਊ ਪੇਰੈਂਟਸ ਨੇ, ਜਿਨ੍ਹਾਂ ਦੇ ਬੱਚੇ ਹਜੇ ਛੋਟੇ ਨੇ ਜਾਂ ਚਾਰ ਪੰਜ ਸਾਲਾਂ ਦੇ ਨੇ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਸਰ, ਮੈਂ ਤਾਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਵੀ ਆਪਾਂ ਆਪਣਾ ਜਦੋਂ ਦੀਵਾਲੀ ਮਨਾਉਣੀ ਆ, ਸਾਰੇ ਤਿਉਹਾਰ ਮਨਾਉਣੇ ਨੇ, ਬਟ ਨਾਲ ਦੀ ਨਾਲ ਆਪਾਂ ਕਲੀਨ ਵੀ ਰੱਖੀਏ, ਨਾਲ ਆਲਾ ਦੁਆਲਾ ਕਲੀਨ ਰੱਖੀਏ, ਗੁਆਂਢੀਆਂ ਨੂੰ ਵੀ ਪ੍ਰੇਰਿਤ ਕਰੀਏ ਨਾਲ, ਜਾਂ ਹੋਰ ਜਿਹੜੇ ਸਾਡੇ ਹੈਗੇ ਨੇ ਨੇਬਰਸ ਜਾਂ ਉਹਨਾਂ ਨੂੰ ਆਪਾਂ ਕਲੀਨ ਰੱਖੀਏ, ਸੋ that ਕਿ ਆਪਣੇ ਬੱਚਿਆਂ ਨੂੰ ਵੀ ਆਪਾਂ ਇਹ ਦੱਸੀਏ ਵੀ ਯਾਰ ਇਹਨੂੰ ਸਿਸਟਮ ਨੂੰ ਆਪਾਂ ਥੋੜ੍ਹਾ ਹੋਰ ਈਕੋ ਫਰੈਂਡਲੀ ਕਰੀਏ ਕੰਮ।
Thank you very much ਜੀ। ਜਿਵੇਂ ਸਰ ਨੇ ਦੱਸਿਆ ਵਾ ਕਿ ਆਪਣੀਆਂ ਪੁਰਾਣੇ ਜੋ ਸਨਾਤਨ ਦੀਆਂ ਰੀਤੀ ਰਿਵਾਜਾਂ ਨੇ, ਰਵਾਇਤਾਂ ਨੇ, ਉਹਨਾਂ ਬਾਰੇ ਜਾਣੂ ਕਰਾਈਏ, ਉਹਨਾਂ ਨੂੰ ਸੋਸ਼ਲ ਬਿਹੇਵੀਅਰ, ਸਮਾਜ 'ਚ ਕਿਵੇਂ ਵਿਚਰਨਾ ਵਾ, ਸਮਾਜ 'ਚ ਕਿਵੇਂ ਵਰਤਣਾ, ਉਹਦੇ ਤੋਂ ਵੀ ਜਾਗਰੂਕ ਕਰਾਈਏ। ਇਹੀ ਅਸਲੀ ਦੀਵਾਲੀ ਹੈ, ਤਾਂ ਕਰਕੇ ਲੋਕ ਨੇ ਸਾਰੇ ਸ਼ਰਧਾ, ਉਤਸ਼ਾਹ ਤੇ ਉਲਾਸ ਨਾਲ ਮਨਾ ਸਕਣ। ਇੱਕ ਵਾਰੀ ਫੇਰ ਤੁਹਾਨੂੰ ਬੈਸਟ ਵਿਸ਼ੇਸ ਦਵਾਉਂਦੇ ਹਾਂ ਸਰ। Thank you ਜੀ, thank you very much.
Sir, happy Diwali to sir.
Thank you sir.